ਇੱਕ ਵਾਰ ਫਿਰ ਤੋਂ ਇੱਕ ਮਾਸੂਮ ਬੱਚੇ ਨੂੰ ਹੈਵਾਨੀਅਤ ਦਾ ਸ਼ਿਕਾਰ ਬਣਾਉਣ ਵਾਲਾ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦੱਸੀ ਕਿ ਇਹ ਘਿਨੌਣੀ ਹਰਕਤ ਬਰਨਾਲਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਲਗਾਤਾਰ ਵਾਰਦਾਤਾਂ ਵੱਧ ਰਹੀਆਂ ਨੇ, ਪਰ ਹੁਣ ਇਹ ਦਿਲ ਨੂੰ ਝੰਜੋੜ ਦੇਣ ਵਾਲੀ ਤੇ ਰਿਸ਼ਤਿਆਂ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਵਾਪਰੀ ਹੈ। ਇੱਕ ਛੋਟੀ ਜਿਹੀ ਬੱਚੀ ਨਾਲ ਉੱਥੇ ਹੀ ਉਸੇ ਦੇ ਇੱਕ ਰਿਸ਼ਤੇਦਾਰ ਦੇ ਵੱਲੋਂ ਬਲਾਤਕਾਰ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਟੂ ਸਬ ਇੰਸਪੈਕਟਰ ਦਾ ਕਹਿਣਾ ਹੈ ਕਿ ਉਹਨਾਂ ਕੋਲ ਇੱਕ ਮਾਮਲਾ ਪਹੁੰਚਿਆ, ਜਿਹਦੇ ਵਿੱਚ ਉਹਨਾਂ ਨੇ ਕੰਪਲੇਨ ਦਰਜ ਕੀਤੀ ਹੈ। ਸੱਤ ਸਾਲ ਦੀ ਬੱਚੀ ਜਿਸ ਨਾਲ ਇਹ ਘਿਨੌਣੀ ਹਰਕਤ ਹੋਈ ਹੈ ਤੇ ਘਿਨੌਣੀ ਹਰਕਤ ਵਾ- ਕਰਨ ਵਾਲਾ ਕੋਈ ਹੋਰ ਨਹੀਂ ਬਲਕਿ ਰਿਸ਼ਤੇਦਾਰੀ ਵਿੱਚ ਲੱਗਦਾ ਦਾਦਾ ਹੈ, ਜਿਸ ਦੀ ਉਮਰ ਪੰਜਾਹ ਸਾਲ ਦੇ ਕਰੀਬ ਦੱਸੀ ਜਾਂਦੀ ਹੈ। ਫਿਲਹਾਲ ਆਰੋਪੀ ਫਰਾਰ ਹੈ। ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਬੱਚੀ ਦਾ ਵੀ ਮੈਡੀਕਲ ਕਰਵਾਇਆ ਗਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਉਸ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇਗਾ।
ਹਾਂਜੀ, ਕੀ ਨਾਮ ਆ ਜੀ?
ਲక్ష్ਮੀ ਹੈਗਾ।
ਲక్ష్ਮੀ ਜੀ, ਕੀ ਗੱਲਬਾਤ ਆ?
ਹਾਂ,
ਤੁਸੀਂ ਕਿਹੜੇ ਏਰੀਏ ਦੇ ਰਹਿਣ ਵਾਲੇ ਹੋ?
ਅਸੀਂ ਹੈਗੇ ਰਾ- ਰਾਹੀ ਬਸਤੀ ਦੇ।
ਠੀਕ ਹੈ।
ਹਾਂ।
ਕੀ ਗੱਲਬਾਤ ਹੋਈ ਹੈ?
ਉਹ ਸਾਡਾ ਰਿਸ਼ਤੇਦਾਰ ਹੈਗਾ ਨਾ, ਮੇਰੀ ਕੁੜੀ ਹੈਗੀ ਹੈ ਤੇ ਘਰ ਖੁੱਲਾ ਸੀ, ਗਲਤ ਕੰਮ ਕਰ ਉਧਰ ਆ ਗਿਆ, ਛੇੜ ਕਰ ਛੇੜ ਕਰਨ
ਕਿੰਨੇ ਸਾਲ ਦੀ ਤੁਹਾਡੀ ਕੁੜੀ ਸੀ?
ਹੈਗੀ ਹੈ ਉਹ ਮੈਡਮਾਂ ਨੂੰ ਪਤਾ ਨਹੀਂ, ਐਸੀ ਕਿਹੜੇ ਲਿਖੇ ਪੜ੍ਹੇ ਹੈਗੇ ਨਾ।
ਅੱਛਾ, ਉਹਦੀ ਉਮਰ ਕਿੰਨੀ ਸੀਗੀ?
ਹਾਂ, ਉਮਰ ਛੋਟੀ ਹੈਗੀ ਹੈ।
ਤੁਸੀਂ ਕਿੱਥੇ ਗਏ ਹੋਏ ਸੀ?
ਅਸੀਂ ਗਏ ਥੇ ਮੋਗਾ। हाँ, मेरा घर वाला था।
ਅੱਛਾ।
हाँ, ਪਿੱਛੋਂ ਹੋ ਗਿਆ ਹਲਚਲ।
ਅੱਛਾ, ਫਿਰ ਤੁਸੀਂ ਕਿੱਥੇ ਸ਼ਿਕਾਇਤ ਕਰਾਈ?
ਮੇਰੇ ਮੇਰੇ ਘਰ ਵਾਲੇ ਨੇ ਕਰਾਈ ਹੈਗੀ ਹੈ ਪੁਲਿਸ ਸਟੈਂਡ ਤੇ। ਹਾਂ, ਬਸ ਇਹ ਮੇਰੀ ਕੁੜੀ ਦੀ ਹੈਗੀ ਹੈ, ਇਹ ਜੇ ਕੰਮ ਕੀਤਾ ਹੈਗਾ ਨਾ, ਇਹਨਾਂ ਨੂੰ ਸਜ਼ਾ ਦੀ।
ਕੀ ਮੰਗ ਕਰਦੇ ਹੋ ਤੁਸੀਂ?
ਕੀ ਨਾਮ ਆ, ਕੀ ਘਟਨਾ ਵਾਪਰੀ ਹੈ ਪੂਰੀ ਜੀ?
ਮੇਰਾ ਨਾਮ ਐਸ ਆਈ ਮਨਪ੍ਰੀਤ ਕੌਰ। ਇੱਕ ਸਾਡੇ ਕੋਲ ਜੀ ਕੇਸ ਆਇਆ ਸੀਗਾ, ਸੱਤ ਕੁ ਸਾਲ ਦੀ ਲੜਕੀ ਹੈ ਜਿਹਦੇ ਨਾਲ ਰੇਪ ਹੋਇਆ ਸੀ। ਅ, ਉਹਦੇ ਵਿੱਚ ਇਹ ਸੀ ਕਿ ਜੈਂਟਸ ਹੈ ਜਿਹੜਾ ਪੰਜਾਹ ਕੁ ਸਾਲ ਦਾ ਹੈ, ਉਹਨਾਂ ਦਾ ਦੂਰ ਦਾ ਕੋਈ ਰਿਸ਼ਤੇਦਾਰ ਹੈ ਜਿਨ੍ਹਾਂ ਨੇ ਇਹ ਕਾਨੂੰਨੀ ਹਰਕਤ ਕੀਤੀ ਹੈ। ਉਹ ਇਸ ਟਾਈਮ ਮੌਕੇ ਤੋਂ ਫਰਾਰ ਹੈ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਉਹਨੂੰ ਟਰੇਸ ਕਰਨ ਲਈ ਤੇ ਲੜਕੀ ਦੀ ਰਹਿ- ਜਿਹੜੀ ਪ੍ਰੋਸੀਡਿੰਗ ਸੀ ਉਹ ਸਾਰੀ ਕੰਪਲੀਟ ਹੋ ਚੁੱਕੀ ਹੈ, ਕੋਰਟ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਮੈਡੀਕਲ ਵਗੈਰਾ ਹੋ ਚੁੱਕਾ ਹੈ।
ਕਿਹੜੇ ਏਰੀਆ ਦੀ ਰਹਿਣ ਵਾਲੀ ਸੀ?
ਲੜਕੀ ਰਾਹੀ ਬਸਤੀ ਦੀ ਰਹਿਣ ਵਾਲੀ ਹੈ ਜੀ, ਬਰਨਾਲਾ ਦੀ।
ਤੇ ਜਿਸ ਨੇ ਕੀਤਾ ਉਹਦਾ ਕੀ ਨਾਮ ਹੈ ਜੀ?
ਉਹਨਾਂ ਦਾ ਨਾਮ ਜੀ ਰਾਮ ਲਾਲ।